ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ ਦੇ ਉੱਪਰ, ਠੀਕ ਹੈ, ਜੇਬ ਲਗਾਣੀ, ਉਹ ਵੀ ਜਿੱਪ ਦੇ ਨਾਲ, ਠੀਕ ਹੈ। ਜਿੱਪ ਲਗਾ ਕੇ ਆਪਾਂ ਸਲਵਾਰ ਨੂੰ ਜੇਬ ਲਗਾਵਾਂਗੇ ਤੇ ਉਹਦੇ ਲਈ ਤੁਸੀਂ ਦੇਖੋ ਦੋਨੋਂ ਆਸਣ ਬਰਾਬਰ ਕਰਕੇ, ਠੀਕ ਹੈ, ਇਦਾਂ ਸਲਵਾਰ ਨੂੰ ਰੱਖ ਲੈਣਾ। ਉਸ ਤੋਂ ਬਾਅਦ 5.5 ਇੰਚ ਤੇ ਇੱਕ ਨਿਸ਼ਾਨ ਲਗਾਉਂਗੇ, ਉਸ ਤੋਂ ਬਾਅਦ ਇੱਕ ਨਿਸ਼ਾਨ ਉਰੇ 6 ਇੰਚ ਤੇ ਲਗਾ ਲੈਣਾ, ਠੀਕ ਹੈ। ਆਸਣ ਤੋਂ ਤਕਰੀਬਨ 5 ਤੋਂ 6 ਇੰਚ ਤੁਸੀਂ ਦੂਰ ਨਿਸ਼ਾਨੀ ਲਾਉਣੀ ਹੈ ਇਹ ਜੇਬ ਦੀ। ਉਸ ਤੋਂ ਬਾਅਦ ਇਹ ਕੱਪੜਾ ਲੈਣਾ ਤੁਸੀਂ, ਠੀਕ ਹੈ, ਇਹ ਡਬਲ ਹੈ। ਲੰਬਾਈ ਇਹਦੀ ਲੈਣੀ ਹੈ ਤੁਸੀਂ 20 ਇੰਚ, ਠੀਕ ਹੈ, ਤੇ ਚੌੜਾਈ ਲੈਣੀ ਹੈ 8 ਇੰਚ, ਇਸ ਤਰੀਕੇ ਦੇ ਨਾਲ, ਠੀਕ ਹੈ। 8 ਇੰਚ ਚੌੜਾਈ ਤੇ 20 ਇੰਚ ਲੰਬਾਈ। ਉਸ ਤੋਂ ਬਾਅਦ ਸੇਮ ਇਸੇ ਤਰੀਕੇ ਦੇ ਨਾਲ, ਠੀਕ ਹੈ, ਇਹ ਕੱਪੜਾ ਇਹਦੇ ਉੱਪਰ ਰੱਖ ਲੈਣਾ ਤੁਸੀਂ ਇਸ ਨਿਸ਼ਾਨ ਦੇ ਉੱਪਰ, ਇਦਾਂ ਬੈਲਟ ਦੇ ਬਰਾਬਰ ਰੱਖ ਕੇ ਤੁਸੀਂ, ਠੀਕ ਹੈ, ਇਸ ਤਰੀਕੇ ਦੇ ਨਾਲ ਬੈਲਟ ਦੇ ਬਰਾਬਰ ਇਹਨੂੰ ਰੱਖ ਲੈਣਾ। ਸੇਮ ਨਿਸ਼ਾਨ ਤੁਸੀਂ ਉਰੇ ਵੀ ਲਗਾਉਣਾ, ਠੀਕ ਹੈ, ਇਦਾਂ, ਠੀਕ ਹੈ। ਹੁਣ ਇਹਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਪਹਿਲਾਂ ਤੁਸੀਂ ਇਦਾਂ ਲਗਾਓਗੇ ਸਿਲਾਈ ਇੱਕ, ਠੀਕ ਹੈ, ਸਿੱਧੀ, ਫਿਰ ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਇਸ ਤੋਂ ਪੈਰ ਪੈਰ ਦੂਰ, ਠੀਕ ਹੈ, ਚੌਰਸ ਸਿਲਾਈ ਬਣਾ ਕੇ ਤੁਸੀਂ ਇਹਦੇ ਆਲੇ ਦੁਆਲੇ ਲਾ ਦੇਣੀ ਹੈ। ਹੁਣ ਦੇਖੋ ਆਪਾਂ ਇਹ 'ਤੇ ਸਿਲਾਈ ਲਗਾ ਲੈਣੀ ਹੈ। ਪਹਿਲਾਂ ਇਦਾਂ ਸਿੱਧੀ, ਉਸ ਤੋਂ ਬਾਅਦ ਇਦਾਂ ਚੌਰਸ, ਠੀਕ ਹੈ। ਹੁਣ ਇਸ ਤੋਂ ਬਾਅਦ ਦੇਖੋ, ਸਲਵਾਰ ਚਾਹੇ ਤੁਸੀਂ ਨਵੀਂ ਬਣਾ ਰਹੇ ਹੋ ਚਾਹੇ ਪੁਰਾਣੀ, ਠੀਕ ਹੈ, ਜੇਬ ਲਾਉਣ ਦਾ ਤਰੀਕਾ ਸੇਮ ਰਹੇਗਾ, ਚਾਹੇ ਤੁਹਾਡਾ ਕੋਈ ਹੈਵੀ ਸਾਈਜ਼ ਹੈ ਚਾਹੇ ਘੱਟ ਸਾਈਜ਼ ਹੈ, ਠੀਕ ਹੈ। ਸੇਮ ਇਸੇ ਤਰੀਕੇ ਦੇ ਨਾਲ ਤੁਸੀਂ ਜੇਬ ਲਾਉਣੀ ਹੈ, ਠੀਕ ਹੈ।
ਇਹਨੂੰ ਕੱਟ ਲੈਣਾ ਹੁਣ ਤੁਸੀਂ ਵਿੱਚੋਂ, ਠੀਕ ਹੈ। ਕੱਟ ਲਗਾ ਕੇ ਧਿਆਨ ਰੱਖਣਾ ਨੀਚੇ ਕੋਈ ਹੋਰ ਕੱਪੜਾ ਤੁਹਾਡਾ ਨਾਲ ਨਾ ਲੱਗੇ, ਸਿਰਫ ਇਹੀ ਕੱਪੜਾ ਤੁਸੀਂ ਕਟਿੰਗ ਕਰਨਾ, ਠੀਕ ਹੈ। ਹੁਣ ਇਸ ਨੂੰ ਆਪਾਂ ਨੇ ਅੰਦਰ ਪਲਟ ਲੈਣਾ, ਠੀਕ ਹੈ। ਆ ਦੇਖੋ, ਸਿੱਧੀ ਸਾਈਡ ਤੋਂ ਰੱਖ ਕੇ ਆਪਾਂ ਨੇ ਸਿਲਾਈ ਲਾਈ ਹੈ। ਹੁਣ ਇਹਨੂੰ ਅੰਦਰ ਇਦਾਂ ਚੰਗੀ ਤਰ੍ਹਾਂ, ਠੀਕ ਹੈ, ਪਲਟ ਕੇ ਇਦਾਂ ਚੌਰਸ ਇਦਾਂ, ਠੀਕ ਹੈ, ਇਦਾਂ ਕਰ ਲੈਣਾ ਇਹਨੂੰ। ਦੇਖੋ ਉਲਟੀ ਸਾਈਡ ਤੋਂ ਇਹ ਕੁਛ ਇਸ ਤਰੀਕੇ ਦਾ ਦਿਖੇਗਾ, ਠੀਕ ਹੈ। ਇਹ ਜੇਬ ਵਾਲਾ ਕੱਪੜਾ ਤੁਹਾਡਾ, ਠੀਕ ਹੈ, ਨੀਚੇ ਦਿਖ ਰਿਹਾ ਤੇ ਇਹ ਤੁਹਾਡਾ ਥੋੜਾ ਕੱਪੜਾ, ਠੀਕ ਹੈ, ਬੈਲਟ ਤੇ ਬਰਾਬਰ ਉੱਪਰ ਫੋਲਡ ਹੋਇਆ ਹੋਇਆ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਨੇ ਪਹਿਲਾਂ ਤਾਂ ਜਿੱਪ ਜਿਹੜੀ ਹੈਗੀ ਆ ਉਹ ਅਟੈਚ ਕਰਨੀ ਹੈ, ਠੀਕ ਹੈ। ਜਿੱਪ ਰੱਖ ਲੈਣੀ ਹੈ ਇਹਦੇ ਵਿੱਚ ਐਦਾਂ, ਠੀਕ ਹੈ। ਜਿੱਪ ਰੱਖ ਕੇ, ਠੀਕ ਹੈ, ਇਦਾਂ ਸਿਲਾਈ ਲਾ ਦੇਣੀ ਹੈ ਤੁਸੀਂ ਚੌਰਸ। ਦੇਖੋ ਜਿੱਪ ਥੋੜੀ ਜਿਹੀ ਖੋਲ ਕੇ ਇਦਾਂ ਰੱਖ ਲੈਣੀ ਹੈ, ਠੀਕ ਹੈ। ਇਸ ਸਿਲਾਈ ਨੂੰ ਤੁਸੀਂ ਪੱਕੀ ਕਰ ਦੇਣਾ।
ਦੇਖੋ, ਬਾਹਰਲੀ ਸਾਈਡ ਤੋਂ ਤਾਂ ਠੀਕ ਹੈ, ਜੇਬ ਜਿਹੜੀ ਹੈਗੀ ਹੈ ਤੁਹਾਡੀ ਉਹ ਰੈਡੀ ਹੈ, ਜਿੱਪ ਲੱਗ ਚੁੱਕੀ ਹੈ ਇਹਨੂੰ, ਠੀਕ ਹੈ। ਹੁਣ ਆ ਦੇਖੋ ਜਿਹੜਾ ਅੰਦਰਲਾ ਪਾਸਾ, ਠੀਕ ਹੈ, ਇਹਨੂੰ ਤੁਸੀਂ ਸਿਲਾਈ ਕਰਨੀ ਹੈ, ਠੀਕ ਹੈ। ਆ ਜਿਹੜਾ ਉੱਪਰਲਾ ਹਿੱਸਾ ਤੇ ਆਹ, ਇਹਨੂੰ ਤੁਸੀਂ ਆਪਸ ਦੇ ਵਿੱਚ ਜੋੜ ਦੇਣਾ। ਹੁਣ ਮੈਂ ਨਾ ਇਸ ਨੂੰ ਥੋੜ੍ਹਾ ਜਿਹਾ ਇੱਦਾਂ, ਠੀਕ ਹੈ, ਇੱਦਾਂ ਫੋਲਡ ਜਿਹਾ ਕਰਕੇ ਸਿਲਾਈ ਲਾ ਲੂੰਗੀ ਤਾਂ ਜੋ ਇਹਦੇ ਧਾਗੇ ਵਗੈਰਾ ਨਾ ਨਿਕਲਣ, ਠੀਕ ਹੈ। ਦੋਨੋਂ ਕੱਪੜਿਆਂ ਨੂੰ ਇਕੱਠੇ ਕਰਕੇ ਠੀਕ ਹੈ। ਉਸ ਤੋਂ ਬਾਅਦ ਆਹ ਦੇਖੋ, ਹੁਣ ਤੁਸੀਂ ਇਸ ਨੂੰ ਇਸ ਤਰੀਕੇ ਦੇ ਨਾਲ, ਠੀਕ ਹੈ, ਇੱਦਾਂ ਇੱਦਾਂ ਕਰੋਗੇ, ਠੀਕ ਹੈ। ਹੁਣ ਇਹਨਾਂ ਦੇ ਉੱਪਰ ਤੁਸੀਂ ਇੱਥੇ ਤੋਂ ਇੱਦਾਂ ਸਿਲਾਈ ਲਾਉਣੀ ਹੈ, ਠੀਕ ਹੈ। ਸਾਈਡਾਂ ਨੂੰ ਤੁਸੀਂ ਸਿਲਾਈ ਕਰ ਲੈਣੀ ਹੈ। ਚਾਹੋ ਤਾਂ ਇਹ ਸਿਲਾਈ ਤੁਸੀਂ ਨਿਚਲੀ ਸਾਈਡ ਨੂੰ ਇੱਦਾਂ ਘੁਮਾ ਸਕਦੇ ਹੋ। ਠੀਕ ਹੈ। ਹੁਣ ਇਹ ਤੁਸੀਂ ਕੱਟ ਦੇਣਾ। ਸਾਈਡਾਂ ਦੇ ਉੱਪਰ ਤੁਸੀਂ, ਠੀਕ ਹੈ, ਇੰਟਰਲੌਕ ਕਰ ਦੇਣੀ ਹੈ ਇਹਦੇ ਜੇਬ ਦੇ, ਤੇ ਜੇਬ ਤੁਹਾਡੀ ਜਿਹੜੀ ਹੈਗੀ ਆ ਲੱਗ ਕੇ ਰੈਡੀ ਹੈ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹੁਣ ਇਹਦੇ ਵਿੱਚ ਤੁਸੀਂ ਪੈਸੇ ਪਾਓ, ਫੋਨ ਪਾਓ, ਠੀਕ ਹੈ, ਤੁਹਾਡਾ ਕੁਝ ਵੀ ਬਾਹਰ ਨਹੀਂ ਡਿੱਗੇਗਾ, ਠੀਕ ਹੈ। ਨਾਰਮਲੀ ਵੀ ਆਪਾਂ ਇਹਨੂੰ ਲਾ ਸਕਦੇ ਹਾਂ, ਪਰ ਜਿੱਪ ਲਗਾ ਕੇ ਤੁਹਾਡਾ ਸਮਾਨ ਜਿਹੜਾ ਉਹ ਡਿੱਗੇਗਾ ਨਹੀਂ, ਠੀਕ ਹੈ। ਸੋ ਦੋਸਤੋ, ਇਹ ਸੀ ਆਪਣੀ ਵੀਡੀਓ ਅੱਜ ਦੀ। ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।